ਅੱਜ ਧਿਆਨਪੁਰ ਧਾਮ ਤੋਂ ਮਹਾਰਾਜ ਸ਼੍ਰੀ ਗੋਪਾਲ ਦਾਸ ਜੀ ਮਹਾਰਾਜ ਵਿਸ਼ੇਸ਼ ਤੌਰ ਤੇ ਸ਼ਹਿਰ ਧਾਰੀਵਾਲ ਦੇ ਲਾਲ ਦੁਆਰਾ ਮੰਦਿਰ ਵਿਖੇ ਪਹੁੰਚੇ, ਜਿੱਥੇ ਹੋਏ ਧਾਰਮਿਕ ਸਮਾਗਮ ਵਿੱਚ ਉਹਨਾਂ ਨੇ ਸੰਗਤਾਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਔਰ ਇਸ ਦੇ ਬਾਅਦ ਉਹ ਕੁਝ ਸਮੇਂ ਦੇ ਲਈ ਦਰਬਾਰ ਸ਼੍ਰੀ ਧਿਆਨਪੁਰ ਧਾਮ ਦੇ ਸੇਵਾਦਾਰ ਔਰ ਸ਼ਹਿਰ ਧਾਰੀਵਾਲ ਦੇ ਨਾਮਵਰ ਕਾਰੋਬਾਰੀ ਕ੍ਰਿਸ਼ਨਾ ਜਵੈਲਰਸ ਦੇ ਮਾਲਕ ਸੰਜੀਵ ਕੁਮਾਰ ਬੱਲੂ ਦੇ ਗ੍ਰਹਿ ਵਿਖੇ ਵੀ ਪਹੁੰਚੇ। ਇਸ ਮੌਕੇ ਤੇ ਸੰਜੀਵ ਕੁਮਾਰ ਬੱਲੂ ਦੇ ਪਰਿਵਾਰਕ ਮੈਂਬਰਾਂ ਵੱਲੋਂ ਔਰ ਆਸ ਪੜੋਸ ਦੇ ਲੋਕਾਂ ਵੱਲੋਂ ਫੁੱਲਾਂ ਦੀ ਵਰਖਾ ਦੇ ਨਾਲ ਮਹਾਰਾਜ ਜੀ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਅ, ਰੋਤਾਂਸ਼ ਭੋਲਾ, ਅ, ਬੰਟੀ ਸ਼ਰਮਾ ਏਬੀਟੀਸੀ ਟਰਾਂਸਪੋਰਟ ਤੇ ਭਗਤ ਰਜੀਵ ਬਾਵਾ ਜੀ ਵੀ ਮੌਜੂਦ ਰਹੇ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਅ, ਕੈਨੇਡਾ ਦੇ ਨਾਮਵਰ ਕਾਰੋਬਾਰੀ ਜਗਮੋਹਨ ਸਿੰਘ ਮੱਲੀ ਨੇ ਵੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਗੱਲਬਾਤ ਦੌਰਾਨ ਕੈਨੇਡੀਅਨ ਬਿਜ਼ਨਸਮੈਨ ਜਗਮੋਹਨ ਮੱਲੀ ਨੇ ਕਿਹਾ ਕਿ ਉਹ ਬਚਪਨ ਦੇ ਵਿੱਚ ਆਪਣੇ ਮਾਤਾ-ਪਿਤਾ ਦੇ ਨਾਲ ਨੰਗੇ ਪੈਰ ਧਿਆਨਪੁਰ ਧਾਮ ਆਪਣੇ ਪਿੰਡ ਉਗੜੂ ਖੇੜੇ ਤੋਂ ਚੱਲ ਕੇ ਜਾਂਦੇ ਰਹੇ ਹਨ। ਅੱਜ ਕਈ ਸਾਲਾਂ ਦੇ ਅੰਤਰਾਲ ਦੇ ਬਾਅਦ ਉਹਨਾਂ ਨੂੰ ਧਿਆਨਪੁਰ ਧਾਮ ਦੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਇਆ ਹੈ ਔਰ ਉਹ ਬਹੁਤ ਖੁਸ਼ ਹਨ। ਇਸ ਮੌਕੇ ਤੇ ਅ, ਆਏ ਹੋਏ ਮਹਾਰਾਜ ਨੇ ਅ, ਸਾਰੀ ਸੰਗਤ ਨੂੰ ਆਪਣਾ ਆਸ਼ੀਰਵਾਦ ਔਰ ਪ੍ਰਸ਼ਾਦ ਦਿੱਤਾ। ਦੇਖੋ ਸ਼ਹਿਰ ਧਾਰੀਵਾਲ ਤੋਂ ਸਾਡੀ ਇਹ ਖਾਸ ਰਿਪੋਰਟ।
ਜੈਕਾਰਾ ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਅ, ਪੰਡਿਤ ਰਾਮ ਸ਼ਰਨ ਦਾਸ ਕਲੋਨੀ ਤੋਂ ਮੈਂ ਬੋਲ ਰਹੀ ਹਾਂ ਅਤੇ ਇੱਥੇ ਇੱਕ ਸਾਲ ਪਹਿਲਾਂ ਮੰਦਰ ਦੀ ਸਥਾਪਨਾ ਹੋਈ ਸੀ, ਮੂਰਤੀ ਸਥਾਪਨਾ। ਉਸ ਦੀ ਖੁਸ਼ੀ ਵਿੱਚ ਅੱਜ ਬਾਬਾ ਲਾਲ ਜੀ ਖੁਦ ਆਏ ਸੀ ਇੱਥੇ ਅਤੇ ਸਾਰਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਅਤੇ ਅਸੀਂ ਉਹਨਾਂ ਨੂੰ ਆਪਣੇ ਘਰ ਵੀ ਇਨਵਾਈਟ ਕੀਤਾ ਸੀਗਾ। ਉਹ ਸਾਡੇ ਘਰ ਆਏ, ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਅਤੇ ਆਉਣ ਵਾਲੀ ਗਿਆਰਾਂ ਫਰਵਰੀ ਨੂੰ ਧਿਆਨਪੁਰ 'ਚ ਵੱਡੀ ਦੂਜ ਮਨਾਈ ਜਾਵੇਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਾਰੇ ਅੱਗੇ ਕਿਰਪਾਲਤਾ ਹੈ, ਸਾਰੀ ਸੰਗਤ ਧਿਆਨਪੁਰ ਪਹੁੰਚੋ ਅਤੇ ਸਾਰੇ ਜਾਣੇ ਇਸ ਉਤਸਵ ਦਾ ਆਨੰਦ ਲਓ। ਜੈ ਜੈ ਸ਼੍ਰੀ ਬਾਬਾ ਲਾਲ ਜੀ।
ਜੈਕਾਰਾ ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅਹ ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ ਬੱਲੂ ਜਿਊਲਰ ਦਾ, ਜਿਨ੍ਹਾਂ ਦੀ ਬਦੌਲਤ ਸਾਨੂੰ ਅੱਜ ਬਾਬਾ ਜੀ ਦੇ ਦਰਸ਼ਨ ਹੋਏ ਔਰ ਉਹਨਾਂ ਤੋਂ ਅਸੀਂ ਆਸ਼ੀਰਵਾਦ ਪ੍ਰਾਪਤ ਕੀਤਾ। ਬਚਪਨ ਵਿੱਚ ਬਾਬਾ ਜੀ ਕੋਲ ਅਸੀਂ ਜਾਂਦੇ ਹੁੰਦੇ ਸੀਗੇ, ਮੇਰੀ ਮਾਤਾ ਜੀ ਲੈ ਕੇ ਜਾਂਦੇ ਹੁੰਦੇ ਸੀਗੇ। ਮੇਰੇ ਨਾਨਕੇ ਸੀਗੇ ਤੇਜੇ ਵੀਰੇ ਕਾਲਾ ਅਫਗਾਨਾ ਲਾਗੇ, ਤੇ ਰਸਤੇ ਵਿੱਚ ਇਹ ਮਤਲਬ ਪੈਂਦੇ ਸੀਗੇ, ਉੱਥੇ ਬੈਠ ਕੇ ਲੰਗਰ ਛਕਣਾ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ। ਇਹ ਜਿਹੜੀ ਬਾਬਾ ਜੀ ਬਾਬਾ ਲਾਲ ਜੀ ਦੀ ਗੱਦੀ ਆ ਨਾ, ਇੱਕੋ ਇੱਕ ਪੰਜਾਬ ਦੇ ਵਿੱਚ ਇਹੋ ਜਿਹੀ ਗੱਦੀ ਆ ਵੀ ਜਿਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਸੋ ਇੰਨਾ ਹੀ ਕਹਿੰਦਾ, ਜੈ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ।